ਤੁਹਾਡੇ ਭਾਜੀ ਦੀ ਤਬੀਅਤ 'ਚ ਨਾ ਹੁਣ ਕਾਫੀ ਫਰਕ ਹੈ ਪਹਿਲੇ ਨਾਲ। ਅੱਜ ਦੂਜਾ ਦਿਨ ਹੈ ਸਾਡਾ ਇੱਥੇ। ਦੇਖੋ ਅੱਜ ਡਾਕਟਰ ਛੁੱਟੀ ਦਿੰਦੇ ਆ ਕਿ ਨਹੀਂ, ਕਿਉਂਕਿ ਬੜਾ ਮੁਸ਼ਕਿਲ ਹੋ ਰਿਹਾ ਰਹਿਣਾ। ਜਪਨੂਰ ਨੂੰ ਘਰ ਭੂਆ ਕੋਲ ਛੱਡਿਆ ਹੋਇਆ, ਉਹ ਤੰਗ ਕਰਦੀ ਹੈ, ਫਿਰ ਰਾਤ ਔਖਾ ਹੋ ਜਾਂਦਾ ਤਾਂ ਕਰਕੇ। ਇਸੇ ਕਰਕੇ ਅਸੀਂ ਡਾਕਟਰ ਨੂੰ ਇਹੀ ਕਿਹਾ ਸੀ ਕਿ ਦੋ ਦਿਨ, ਉਹ ਕ ਉਹ ਵੀ ਉਹਨਾਂ ਨੇ ਵੀ ਕਿਹਾ ਸੀ ਕਿ ਦੋ ਦਿਨ ਹੀ ਰੱਖਾਂਗੇ। ਅਤੇ ਬਾਕੀ ਹੁਣ ਵੱਡੀ ਦੀਦੀ ਆ ਰਹੀ ਹੈ, ਗਗਨੀ ਦੀਦੀ। ਆ ਗਿਆ ਫੋਨ ਹੀ ਵਿੱਚ ਆ ਗਿਆ ਉਹਨਾਂ ਦਾ। ਗਗਨੀ ਦੀਦੀ ਦਾ ਨਾਮ ਲਿੱਤਾ, ਵਿੱਚ ਆ ਗਏ। ਆ ਗਈ ਇੱਧਰ। ਚਰਨ ਸਪਸ਼ਟ ਕਰੋ ਮਾਮੇ ਦੇ।
ਮਾਮਾ ਸਤਿ ਸ਼੍ਰੀ ਅਕਾਲ।
ਜੀਜਾ ਜੀ, ਜੀਜਾ ਹੀ ਨਹੀਂ ਆਏ?
ਹੈਂ?
ਹਾਂ ਹਾਂ, ਪਹਿਲੇ ਨਾਲੋਂ ਤੇ ਫਰਕ ਆ।
ਫਰਕ ਹੈ? ਅੱਛਾ,
ਹੋਰ ਠੀਕ ਹੋ?
ਹਾਂ, ਵਧੀਆ ਵਧੀਆ, ਤੁਸੀਂ ਦੱਸੋ?
ਹਾਂ, ਵਧੀਆ।
ਠੀਕ ਹੋ?
ਹੋਰ ਕਾਲੇ ਭਾਜੀ?
ਹਾਂ, ਇੱਧਰ ਨਹੀਂ ਬੈਠਣੇ ਵੀ ਇੱਥੇ ਨਾ ਆ ਤੁਸੀਂ ਇੱਧਰ।
ਹਾਂ, ਮੈਂ ਇੱਧਰ ਹੁੰਦੀ ਹਾਂ। ਸਰਾਣਾ ਖੜਾ ਕਰਾਂ ਇੱਕ ਮਿੰਟ।
ਜੱਪੂ ਕਿੱਥੇ ਆ?
ਠੰਡੇ ਠੰਡੇ।
ਜਪਨੂਰ ਤੇ ਨਹੀਂ ਆਈ?
ਸੇਬ ਆ ਤਾਂ।
ਅੱਜ ਆਉਣਾ ਨਹੀਂ ਉਹਨੇ?
ਆ ਰੱਖ ਲਓ।
ਉਹ ਕਿੱਥੇ ਆ ਜਾਊਗੀ?
ਇੱਥੇ ਥੱਲੇ ਰੱਖਾਂ?
ਉਹਨੂੰ ਤੇ ਰੱਖ ਦੋ।
ਉਹ ਤਾਂ ਉਦੋਂ ਸਮਾਈ ਜਾਂਦੀ ਸੀ, ਮਧੂ ਫੋਨ ਲਾਇਆ ਸੀਗਾ।
ਆਈ ਮੇਰੀ ਸੋਕਸ ਗਿਰ ਗਈ।
ਸਵੇਰੋਂ ਤੁਰੀ ਤੁਰੀ ਸੀ ਉਦੋਂ ਮੈਂ।
ਅੱਛਾ।
ਰੋਟੀ ਅਰਸ਼ਪ੍ਰੀਤ ਤੂੰ ਇੱਧਰ ਆਈ।
ਇਹ ਕੰਬਲ ਚੱਕ ਦੇਣਾ ਸੀ, ਕੰਬਲ ਉੱਥੇ ਰੱਖ ਦੇ, ਪਰ ਠੰਡ ਲੱਗਦੀ ਆ ਹਨਾ।
ਆਹ ਵਾਲਾ ਨਹੀਂ ਨਹੀਂ।
ਹੁਣ ਠੀਕ ਲੱਗ ਰਿਹਾ ਤੁਹਾਨੂੰ? ਹੈਂ, ਹੁਣ ਸਹੀ ਲੱਗ ਰਿਹਾ?
ਠੀਕ ਆ।
ਠੀਕ ਆ। ਸਾਨੂੰ ਨਾ ਡਾਕਟਰ ਨੇ ਇੱਕ ਤਾਂ ਰੂਮ ਚੇਂਜ ਕਰਤਾ, ਅਤੇ ਰੂਮ ਚੇਂਜ ਕਰਕੇ, ਕਿਉਂਕਿ ਵੱਡੀ ਦੀਦੀ ਆਏ ਸੀ ਪਹਿਲੇ, ਅਸੀਂ ਦੂਜੇ ਰੂਮ 'ਚ ਸੀ। ਫਿਰ ਡਾਕਟਰ ਨੇ ਨਾ ਫੋਇਲ ਫਾਈਲਾਂ ਵੇਖਣ ਤੋਂ ਬਾਅਦ ਸਾਨੂੰ ਕਹਿੰਦਾ ਸਕੈਨ ਕਰਾ ਕੇ ਲਿਆਓ ਇੱਕ ਵਾਰੀ ਹੋਰ। ਅਸੀਂ ਦੁਬਾਰਾ ਦੂਜੇ ਹੋਸਪਿਟਲ ਸਕੈਨ ਕਰਾਉਣ ਚਲੇ ਗਏ ਸੀ ਅਤੇ ਉੱਥੋਂ ਦੀ ਆ ਕੇ ਡਾਕਟਰ ਨੇ ਸਾਨੂੰ ਆਪਣਾ ਛੁੱਟੀ ਦੇ ਦਿੱਤੀ ਹੈ ਅਤੇ ਅਸੀਂ ਛੁੱਟੀ ਕਰਕੇ ਹੁਣ ਘਰ ਜਾਣਾ ਅਤੇ ਵੀਰਵਾਰ ਨੂੰ ਅਸੀਂ ਫਿਰ ਦੁਬਾਰਾ ਆਉਣਾ, ਕਿਉਂਕਿ ਉਦੋਂ ਕੀ ਹੈ, ਕਿਉਂਕਿ ਜਿਹੜੀ ਰਿਪੋਰਟ ਦਾ ਦੇਖ ਕੇ ਸਾਨੂੰ ਦੱਸਿਆ ਕੁਛ ਨਹੀਂ ਹੈ, ਬਸ ਇੰਨਾ ਕਹਿ ਤਾ ਵੀਰਵਾਰ ਦੁਬਾਰਾ ਆਉਣਾ। ਅਤੇ ਇਹਨਾਂ ਦੀ ਫਾਈਬਰੋ ਸਕੈਨ ਦੁਬਾਰਾ ਹੋਏਗੀ, ਉਸ ਸਕੈਨ ਦੇ ਵਿੱਚ ਇਹ ਲਿਖਿਆ ਦੱਸਿਆ ਗਿਆ। ਫਾਈਬਰੋ ਸਕੈਨ ਦਾ ਦੁਬਾਰਾ ਪਤਾ ਲੱਗੂਗਾ ਕਿ ਉਹ ਕਿਉਂ ਉਹਨਾਂ ਨੇ ਕਹਿ ਤੀ ਹੈ, ਉਹਨਾਂ ਨੇ ਦੱਸਿਆ ਕੁਛ ਨਹੀਂ ਹੈ ਅਤੇ ਦੁਬਾਰਾ ਮਿਲਾ ਤਾ। ਬਾਕੀ ਤੁਹਾਨੂੰ ਸਾਰੀ ਗੱਲ ਘਰ ਜਾ ਕੇ ਦੱਸਾਂਗੇ, ਕਿਉਂਕਿ ਅਸੀਂ ਹੁਣ ਚੱਲੇ ਹਾਂ। ਉੱਧਰ ਜਪਨੂਰ ਵੀ ਨਹੀਂ ਠੀਕ ਹੈ, ਉਹ ਵੀ ਪਾਪਾ ਮੰਮਾ ਕਰੀ ਜਾਂਦੀ ਹੈ, ਉਹਨੂੰ ਬੁਖਾਰ ਹੋਇਆ ਪਿਆ ਬੜਾ ਤੇਜ਼। ਅਤੇ ਅਸੀਂ ਅੱਜ ਚੱਲੇ ਹਾਂ ਅਤੇ ਘਰ ਜਾ ਕੇ ਜੇ ਹੋ ਸਕਿਆ ਤਾਂ ਵੀਡੀਓ ਬਣ ਕੇ ਅਪਲੋਡ ਹੋ ਜਾਏਗੀ, ਨਹੀਂ ਤਾਂ ਸ਼ਾਇਦ ਨਹੀਂ। ਵੇਟ ਵੇਟ ਕਰ ਰਹੇ ਹੋ ਅਤੇ ਨਹੀਂ ਤਾਂ ਕੱਲ੍ਹ ਪਰਸੋਂ ਤੇ ਫਿਰ ਵਲੋਗ ਆਏਗਾ ਹੀ ਤਾਂ।
ਆਓ ਪਿਆ।
ਆਹ ਤਾਂ ਕੌਣ ਯਾਰ, ਲੈ ਚਾ ਲਾ ਦੇ ਮੂਲ।
ਇਹਦਾ ਭਲਾ ਸੌ ਵਾਰੀ ਲਾ ਦੇ।
ਹੈਂ ਉਰੇ ਆਏ
ਗੁਰਬਾਨ
ਹੈ।
ਅਜੇ ਸਕੈਨ ਜੀ ਕਰਾਉਣ ਗਏ ਆ।
ਕੀ ਖਾ ਗਿਆ? ਕੌਣ ਕੌਣ ਖਾ ਗਿਆ? ਕੌਣ ਖਾ ਗਿਆ? ਕੌਣ ਖਾ ਗਿਆ? ਜੱਪੂ ਦੀ ਰੋਟੀ ਕੌਣ ਖਾ ਗਿਆ? ਸਾਰੀ ਖਾ ਗਏ? ਕੌਣ ਖਾ ਗਿਆ? ਅਰਸ਼? ਅਰਸ਼ ਭਾਜੀ ਖਾ ਗਏ। ਓਏ ਕੋਈ ਗੱਲ ਨਹੀਂ ਪੁੱਤ, ਮਾਨ ਵੀ ਖਾ ਗਈ।
ਖਾ ਗਈ। ਹਾਂ।
ਓਏ ਦੇਖਿਆ, ਇਹਨੂੰ ਪਤਾ ਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅਸੀਂ ਆ ਗਏ ਸੀ ਰਾਤ। ਡਾਕਟਰ ਨੇ ਦੋ ਦਿਨ ਹੀ ਰੱਖਿਆ, ਦੂਜੇ ਦਿਨ ਸਾਨੂੰ ਵਾਪਸ ਛੁੱਟੀ ਕਾਹਤੋਂ ਮਿਲ ਗਈ? ਕੱਲ੍ਹ ਡਾਕਟਰ ਨੇ ਨਾ ਸਾਨੂੰ ਰੂਮ 'ਚ ਬੁਲਾਇਆ ਸੀ ਆਪਣੇ, ਅਸੀਂ ਗਏ ਸੀ ਡਾਕਟਰ ਮਿਲਣ, ਕਿਉਂਕਿ ਜਦੋਂ ਕੱਲ੍ਹ ਜਦੋਂ ਡਾਕਟਰ ਨੇ ਸਾਨੂੰ ਬੁਲਾਇਆ ਸੀ, ਪਹਿਲੇ ਜਦੋਂ ਚੈੱਕਅਪ ਲਈ ਰਾਊਂਡ 'ਤੇ ਆਏ ਸੀ ਆਪਣੇ, ਉਦੋਂ ਮੈਂ ਉਹਨਾਂ ਨੇ ਕਹਿ ਤਾ ਕਿ ਆਪਣੀਆਂ ਰਿਪੋਰਟਾਂ ਲੈ ਕੇ ਆਓ। ਫਿਰ ਉਹਨਾਂ ਕੋਲ ਜਦੋਂ ਅਸੀਂ ਗਏ ਸੀ ਤਾਂ ਡਾਕਟਰ ਨੇ ਸਾਨੂੰ ਬਸ ਕਹਿ ਲਓ ਟੈਨਸ਼ਨ ਵੀ ਕਹਿ ਲਓ, ਟੈਨਸ਼ਨ ਬਹੁਤ ਵੱਡੀ ਵੱਡੀ ਟੈਨਸ਼ਨ ਕਹਿ ਲਓ, ਜਾਂ ਨਾ ਸੀਰੀਅਸ ਲਓ ਤਾਂ ਨਾ ਸੀਰੀ ਕੁਝ ਵੀ ਨਹੀਂ ਹੈ, ਹੈ ਨਾ? ਜੇ ਸੀਰੀਅਸ ਲੈ ਲਓ ਤਾਂ ਬਹੁਤ ਕੁਛ ਹੈ। ਅਤੇ ਬਸ ਦ ਬੰਦੇ ਦਾ ਦਿਲ ਹੋਣਾ ਚਾਹੀਦਾ, ਹੈ ਨਾ? ਅਤੇ ਡ ਉਹਨਾਂ ਨੇ ਬੁਲਾਇਆ ਕਿ ਸਭ ਤੋਂ ਪਹਿਲੇ ਇਹ ਦੱਸਿਆ ਕਿ ਜਿਹੜਾ ਕਾਲੇ ਪੀਲੀਏ ਦਾ ਟਰੀਟਮੈਂਟ ਹੋਇਆ, ਉਹ ਤੁਹਾਡਾ ਟਰੀਟਮੈਂਟ ਅੱਧਾ ਕੀਤਾ ਉਹਨਾਂ ਨੇ। ਇਹ ਵੇਖ ਲਿਆ ਕਿ ਤੁਹਾਡਾ ਕਾਲਾ ਪੀਲੀਆ ਨਹੀਂ ਹੈ ਅਤੇ ਉਹਨਾਂ ਨੇ ਛੱਡਤਾ, ਕਿਉਂਕਿ ਹਜੇ ਉਹਦਾ ਕਹਿੰਦੇ ਡਰ ਹੈ ਤੁਹਾਨੂੰ ਹੋ ਸਕਦਾ ਹੈ, ਡਰ ਹੈ, ਜਦ ਕਿ ਪੰਜ ਮਹੀਨੇ ਹੋ ਗਏ ਨੇ, ਹੁਣ ਛੇਵਾਂ ਲੱਗਾ ਹੋਇਆ। ਅਤੇ ਕੀ ਮਤਲਬ ਕਿ ਵੱਡੀ ਰਿਪੋਰਟ 'ਚ ਨਹੀਂ ਆਏਗਾ। ਇਸ ਬਾਰੇ ਵੀ ਤੁਹਾਨੂੰ ਇਹ ਇਹੀ ਦੱਸਾਂਗੇ ਅੱਗੇ ਕਿ ਜਦੋਂ ਉਹਨਾਂ ਨੇ ਸਾਰੀਆਂ ਰਿਪੋਰਟਾਂ ਦੇਖਿਆ, ਸੈੱਲ ਤਾਂ ਹਰਜੀਤ ਦੇ ਵਧੇ ਪਏ ਨੇ, ਉਹ ਸੈੱਲ ਸਰੀਰ ਦੇ ਵਿੱਚ ਹੀ ਨੇ, ਬਸ ਜਿਹੜੇ ਨਸਾਂ 'ਚ ਸ਼ੋਅ ਕਰਦੇ ਨੇ ਉਹ ਉੱਨੀ ਹਜ਼ਾਰ ਹੀ ਸ਼ੋਅ ਕਰਦੇ, ਕਿਉਂਕਿ ਸੈੱਲ ਲੱਗਣ ਤੋਂ ਬਾਅਦ ਵੀ ਦੋ ਥੈਲੀਆਂ ਲੱਗੀਆਂ, ਉਹ ਲੱਗਣ ਤੋਂ ਬਾਅਦ ਵੀ ਹਰਜੀਤ ਦੇ ਸੈੱਲ ਉੱਨੀ ਹਜ਼ਾਰ ਹੀ ਸ਼ੋਅ ਕੀਤੇ ਨੇ। ਤਾਂ ਕਰਕੇ ਡਾਕਟਰ ਨੇ ਮੈਨੂੰ ਸਾਨੂੰ ਬੁਲਾਇਆ ਸੀ ਅਤੇ ਅਸੀਂ ਗਏ। ਉਹਨਾਂ ਨੇ ਕਿਹਾ, ਇਹੀ ਸਾਨੂੰ ਦੱਸਿਆ ਕਿ ਲੀਵਰ ਹਰਜੀਤ ਦਾ ਸੁੰਗੜ ਚੁੱਕਾ ਹੈ। ਇਹ ਚੀਜ਼ ਉਹਨਾਂ ਨੇ ਦੱਸੀ ਕਿ ਸੁੰਗੜ ਗਿਆ, ਸੁੰਗੜਨ ਕਰਕੇ ਜਿਹੜੇ ਸੈੱਲ ਹੈਗੇ ਆ ਉਹ ਬਾਕੀ ਨਸਾਂ ਵਿੱਚ ਪ੍ਰੋਪਰ ਜਾ ਨਹੀਂ ਰਹੇ, ਉਹ ਇੱਕ ਥੈਲੀ ਬਣ ਹੁੰਦੀ ਹੈ ਸਾਡੇ, ਉਹਦੇ ਵਿੱਚ ਹੀ ਜਾਈ ਜਾਂਦੇ ਨੇ, ਜਿਹਦੇ ਕਰਕੇ ਹਰਜੀਤ ਨੂੰ ਇਹ ਚੀਜ਼ ਤਾਂ ਹੀ ਤਾਂ ਫੀਲ ਨਹੀਂ ਹੋਈ ਕਿ ਕਿਸੇ ਕਿਸੇ ਟਾਈਮ ਦਰਦ, ਜਿਵੇਂ ਥਕਾਵਟ ਹੋ ਜਾਣੀ, ਉਵੇਂ ਹੋ ਜਾਣਾ, ਉਹ ਚੀਜ਼ ਹੁੰਦੀ ਸੀ। ਅਤੇ ਅਮਰ ਨਹੀਂ ਨਹੀਂ ਤਾਂ ਸਾਰਿਆਂ ਨੇ ਤਾਂ ਹੀ ਕਿਹਾ ਸੀ ਕਿ ਸੋਲਾਂ ਹਜ਼ਾਰ ਸੈੱਲ ਹੋਣ 'ਤੇ ਬੰਦਾ ਤੁਰਦਾ ਫਿਰਦਾ ਹੋਵੇ, ਪੋਸੀਬਲ ਨਹੀਂ ਹੈਗਾ। ਅਤੇ ਚਲੋ ਆਹ ਚੀਜ਼ ਦਾ ਥੋੜ੍ਹਾ ਜਿਹਾ ਕਲੀਅਰ ਹੋ ਗਿਆ ਕਿ ਸੈੱਲ ਅੰਦਰ ਹੀ ਹੈ, ਵਧੇ ਹੈ ਅਤੇ ਅੰਦਰ ਹੀ ਹੈਗੇ ਨੇ, ਉਹ ਇੱਕ ਸਾਈਡ ਹੈ। ਫਿਰ ਡਾਕਟਰ ਨੇ ਸਾਨੂੰ ਕਿਹਾ ਕਿ ਤੁਸੀਂ ਇੱਕ ਸਕੈਨ ਕਰਾ ਕੇ ਲਿਆਓ। ਅਸੀਂ ਫਿਰ ਉੱਥੇ ਸਕੈਨ ਕਰਾਉਣ ਵੀ ਚਲੇ ਗਏ ਸੀ, ਜਿਹਦੇ ਕਰਕੇ।
ਡਾਕਟਰ ਨੇ ਸਕੈਨ ਜਦੋਂ ਭੇਜੀ, ਸਕੈਨ ਦੇਖੀ, ਲੀਵਰ, ਕਿਡਨੀ ਸਾਰਾ ਕੁਛ ਮੈਂ ਖੁਦ ਦੇਖੀ ਅਤੇ ਲਾਸਟ 'ਤੇ ਇਹੀ ਸੁਜੈਸ਼ਨ ਦਿੱਤਾ ਹੋਇਆ, ਸੁਜੈਸ਼ਨ ਕਿ ਫਾਈਬਰੋ ਸਕੈਨ ਐਂਡ ਬੈਂਡਿੰਗ, ਮਤਲਬ ਕਿ ਫਾਈਬਰੋ ਸਕੈਨ ਹੋਏਗੀ, ਜੇ ਉਹਦੇ ਵਿੱਚ ਉਹੀ ਚੀਜ਼ ਆਈ ਕਿ ਜਿਹੜਾ ਸਾਨੂੰ ਡਾਊਟ ਹੈ, ਡਾਊਟ ਹੈ ਕਿ ਜਿਹੜੀ ਫੂਡ ਪਾਈਪ ਲਾਈਨ ਹੈਗੀ ਹੈ ਸਾਡੀ, ਉਹਦੇ ਵਿੱਚ ਬਸ ਹਰਜੀਤ ਜਿਵੇਂ ਕਹਿੰਦੇ ਭੁੱਖ ਲੱਗਦੀ ਹੈ, ਉਹਨਾਂ ਨੂੰ ਸਾਰੇ ਚੀਜ਼ਾਂ ਪੁੱਛਿਆ ਸੀ ਹਰਜੀਤ ਨੂੰ ਕਿ ਭੁੱਖ ਵਰਗਾ, ਉਹ ਕਹਿੰਦੇ ਬਹੁਤ ਹੀ ਲੱਗਦੀ ਭੁੱਖ ਤਾਂ ਬਥੇਰੀ ਲੱਗਦੀ ਹੈ, ਬਸ ਆਪਣਾ ਭੁੱਖ ਤੋਂ ਘੱਟ ਹੀ ਖਾਂਦਾ ਵਾ ਮੈਂ। ਬਸ ਕਹਿੰਦੇ ਉਹੀ ਚੀਜ਼ ਹੈ ਕਿ ਉਹੀ ਚੀਜ਼ ਹੈ, ਜੇ ਉਹਦੇ ਵਿੱਚ ਜਿਵੇਂ ਸਾਨੂੰ ਕਈ ਵਾਰੀ ਗੋਤਾ ਲੱਗ ਜਾਂਦਾ ਹੈ ਨਾ ਅਤੇ ਸਾਰੀ ਖੰਘ ਲੱਗ, ਬਸ ਉਹਦੇ ਵਿੱਚ ਬਲੀਡਿੰਗ ਨਹੀਂ ਆਉਣੀ ਚਾਹੀਦੀ, ਫਿਰ ਖਤਰਾ ਹੈ, ਜਿਹਦੇ ਕਰਕੇ ਲੀਵਰ ਨੂੰ ਖਤਰਾ ਹੈ, ਫਟਣ ਦਾ ਡਰ ਹੈ। ਇਹ ਚੀਜ਼ਾਂ ਕਰਕੇ ਸਾਨੂੰ ਇਹ ਦੱਸਿਆ ਗਿਆ ਇਹ ਸਾਰਾ। ਅਤੇ ਜਦੋਂ ਡਾਕਟਰ ਨੇ ਦੱਸਿਆ ਸੀ ਕਿ ਉਦੋਂ ਤਾਂ ਅਸੀਂ ਮੈਂ ਡਰ ਗਈ ਸੀ ਕਿ ਮੈਂ ਕਿਹਾ ਕੀ ਕਹਿ ਤਾ ਕਿ ਮਤਲਬ ਲੀਵਰ ਖਤਮ ਅਤੇ ਬੰਦਾ ਖਤਮ ਹੈ। ਉਹਨਾਂ ਨੇ ਇਹ ਸਾਫ਼ ਸਿੱਧੀ ਜਿਹੀ ਗੱਲ ਕਹੀ। ਉਹਨੂੰ ਬਚਾਉਣ ਵਾਸਤੇ ਇੱਕ ਤਰੀਕਾ ਹੈਗਾ ਕਿ ਲੀਵਰ ਜਿਹੜੀ ਪਾਈਪਲਾਈਨ ਜਾ ਰਹੀ ਹੈ ਉਹਦੇ ਵਿੱਚ ਇੱਕ ਰਬੜ ਕਹਿ ਲਓ, ਪਤਾ ਨਹੀਂ ਕੋਈ ਹੋਏਗਾ ਇਲਾਜ ਉਹਨਾਂ ਦਾ, ਦੂਰਬੀਨ ਆਪਰੇਸ਼ਨ ਕਰਕੇ ਹੋਣਾ ਹੈ ਜਿਹੜਾ ਇਲਾਜ, ਉਹ ਚੀਜ਼ ਦੱਸੀ ਗਈ ਹੈ ਕਿ ਉਹ 'ਚ ਰਬੜ ਚੜ੍ਹਾ ਦਾਂਗੇ ਅਤੇ ਜਿਹੜਾ ਤਾਂ ਕਿ ਲੀਵਰ ਨੂੰ ਨੁਕਸਾਨ ਨਾ ਪਹੁੰਚੇ ਜਿਹੜਾ ਵੀ ਹੈ। ਹੁਣ ਡਾਕਟਰ ਨੇ ਸਿਰਫ ਸਾਨੂੰ ਇਹ ਚੀਜ਼ ਨਹੀਂ ਕਿ ਪੂਰਾ ਹੀ ਡੈਮੇਜ ਖਤਮ ਹੋ ਗਿਆ, ਕੀ ਹੋਇਆ, ਸੁੰਗੜ ਗਿਆ ਕਿਹਾ ਸਿਰਫ ਇੰਨਾ, ਕਿੰਨੇ ਪਰਸੈਂਟ ਹੈ ਕੁਝ ਨਹੀਂ ਹੈ ਚੀਜ਼ ਸਾਨੂੰ ਕੁਝ ਨਹੀਂ ਦੱਸੀ ਪਰ ਕੱਲ੍ਹ ਵਾਲੀ ਸਕੈਨ ਦੇਖਣ ਤੋਂ ਬਾਅਦ ਵੀ। ਬਸ ਉਹਨਾਂ ਨੇ ਸਾਨੂੰ ਇੰਨਾ ਕਿਹਾ ਕਿ ਤੁਸੀਂ ਚਲੇ ਜਾਓ ਅਤੇ ਦੋ ਦਿਨ ਬਾਅਦ ਆ ਜਾਣਾ, ਅਤੇ ਇੰਨਾ ਕਿਹਾ ਹੈ ਉਹਨਾਂ ਨੇ ਸਾਨੂੰ। ਬਸ ਹਰਜੀਤ ਨੂੰ ਜਦੋਂ ਆ ਕੇ ਦੱਸਿਆ ਅਤੇ ਉਹਨਾਂ ਨੂੰ ਹੈ ਕਿ ਚਲੋ ਕੀ ਦਾ ਹੁਣ ਉਹ ਜਿਹੜੀ ਦੱਸੀ ਹੈ ਨਾ ਰਬੜ, ਕਿ ਰਬੜ ਪੈ ਜਾਣਗੇ ਤਾਂ ਲਾਈਨ ਆਪਾਂ ਬੰਦ ਹੋ ਜਾਏਗੀ, ਫੂ ਇੱਕ ਨਸ ਕਹਿ ਲਓ ਜਾਂ ਪਾਈਪ ਲਾਈਨ ਬੰਦ ਹੋ ਜਾਏਗੀ, ਅਤੇ ਉਹਦੇ ਕਰਕੇ ਉਹ ਹਰ ਸਾਲ ਚੜ੍ਹੇਗੀ, ਮਤਲਬ ਹਰ ਸਾਲ ਦੇ ਸਾਲ ਪਏਗੀ ਉਹ ਚੀਜ਼। ਅਤੇ ਮਤਲਬ ਉਹਦਾ ਖਰਚਾ ਜੋ ਵੀ ਸੀ ਚੱਲ ਦੱਸਤਾ ਉਹਨਾਂ ਨੇ, ਉਹ ਪਏਗੀ ਅਤੇ ਫਿਰ ਬੰਦਾ ਜ਼ਿੰਦਗੀ ਜੀ ਸਕਦਾ ਹੈ। ਉਹਨਾਂ ਨੇ ਇੱਥੇ ਕਹੀ ਗੱਲ ਅਤੇ ਇੱਥੇ ਗੱਲ ਕਹਿ ਕੇ ਆਹੀ ਗੱਲ ਖਤਮ ਕਰਤੀ। ਬਾਕੀ ਬੱਸ 'ਚੋਂ ਉਹਨਾਂ ਨੇ ਸਾਨੂੰ ਛੁੱਟੀ ਦੇ ਦਿੱਤੀ ਕਿ ਤੁਸੀਂ ਹੁਣ ਜਾ ਸਕਦੇ ਹੋ। ਫਿਰ ਕੀ ਸੀ, ਫਿਰ ਸਾਨੂੰ ਆਉਣਾ ਹੀ ਤਾਂ ਹੈ ਹੀ ਸੀ, ਕਿਉਂਕਿ ਉਹਨਾਂ ਨੇ ਕਹਿ ਹੀ ਦਿੱਤਾ ਤੁਹਾਡਾ ਰੁਕਣ ਦਾ ਕੋਈ ਫਾਇਦਾ ਨਹੀਂ, ਇੱਥੇ ਬਿੱਲ ਹੀ ਬਣੂਗਾ। ਰੱਖਣ ਨੂੰ ਮੈਂ ਤਾਂ ਕਹਿੰਦਾ ਤੁਹਾਨੂੰ ਚਾਰ ਦਿਨ ਰੱਖ ਲਾ, ਫਿਰ ਰਹੀ ਜਾਓ, ਬਿੱਲ ਮੈਂ ਕਹਿੰਦਾ ਤੁਹਾਡਾ ਬਣੇਗਾ। ਇਸ ਕਰਕੇ ਉਹਨੇ ਛੁੱਟੀ ਦੇ ਦਿੱਤੀ ਸੀ ਅਤੇ ਅਸੀਂ ਘਰ ਆ ਗਏ ਸੀ। ਮਤਲਬ ਕਿ ਇਹ ਚੀਜ਼ ਹੋਈ ਹੈ ਕਿ ਪਰ ਬਚ ਬੰਦਾ ਬਚਣਾ ਚਾਹੀਦਾ, ਬਾਕੀ ਦਾ ਤਾਂ ਕੋਈ ਉਹ ਨਹੀਂ ਹੈ। ਪੈ ਆਇਆ ਗਿਆ ਚੀਜ਼ ਹੱਥਾਂ ਦੀ ਮੈਲ ਹੈ, ਪੈਸਾ ਤਾਂ ਹੱਥਾਂ ਦੀ ਮੈਲ ਹੈ। ਤੰਦਰੁਸਤੀ ਹੋਣੀ ਚਾਹੀਦੀ, ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ। ਬਾਕੀ ਜਿਹੜੀ ਹੈ ਹਜੇ ਵੀ ਅਸੀਂ ਚਲੋ ਇੱਕ ਇੱਕ ਅੱਗੇ ਸਲਾਹ ਸਾਨੂੰ ਸਾਰਿਆਂ ਨੇ ਸਲਾਹ ਦਿੱਤੀ ਕਿ ਇੱਕ ਡਾਕਟਰ 'ਤੇ ਨਾ ਬੈਠੋ, ਜੇ ਤੁਸੀਂ ਇੱਥੋਂ ਤੱਕ ਗਏ ਹੋ ਕਿ ਤੁਸੀਂ ਦੂਜੇ ਡਾਕਟਰ ਤੋਂ ਵੀ ਸਲਾਹ ਲਵੋ। ਅਤੇ ਹੁਣ ਦੇਖੋ ਅਸੀਂ ਦੂਸਰੇ ਡਾਕਟਰ ਕੋਲ ਜਾਵਾਂਗੇ ਅਤੇ ਇੱਕ ਅੱਜ ਦਾ ਦਿਨ ਨਾ ਰੁਕ ਕੇ ਫਿਰ ਅਗਲੇ ਕੱਲ੍ਹ ਜਾਵਾਂਗੇ ਅਤੇ ਉੱਥੇ ਹਾਂ, ਖਰਚਾ ਤਾਂ ਉਹਨਾਂ ਨੇ ਪੰਦਰਾਂ ਹਜ਼ਾਰ ਦੱਸਿਆ ਕਿ ਹਰ ਸਾਲ ਪੰਦਰਾਂ ਹਜ਼ਾਰ ਲੱਗੇ ਕਰੇਗਾ।
ਪੰਦਰਾਂ ਹਜ਼ਾਰ ਦੱਸਿਆ ਵੀ ਪੰਦਰਾਂ ਹਜ਼ਾਰ ਹਰ ਸਾਲ ਲੱਗਣਾ।
ਚਲੋ ਇਹ ਵੀ ਕੋਈ ਬਹੁਤਾ ਨਹੀਂ ਹੈ, ਬੰਦਾ ਕੱਢ ਹੀ ਲੈਂਦਾ ਹੈ ਨਾ। ਅਤੇ ਬਾਕੀ ਇਹ ਹੈ ਕਿ ਮੇਨ ਪ੍ਰੋਪਰ ਹੁਣ ਫਾਈਬਰੋ ਸਕੈਨ 'ਚ ਦੁਬਾਰਾ ਕੀ ਆਉਂਦਾ ਏ, ਉਹ ਦੱਸਣਾ ਦੁਬਾਰਾ, ਉਹ ਹੀ ਦੱਸਣਗੇ, ਉਹਦੇ 'ਤੇ ਪਤਾ ਲੱਗੇਗਾ ਕਿ ਅੱਗੇ ਹੋਣਾ ਕੀ ਹੈ। ਇਹੀ ਸੀ। ਬਾਕੀ ਵਲੋਗ ਸਾਡੇ ਕੋਲ ਉੱਥੇ ਬਣ ਨਹੀਂ ਸਕਿਆ। ਕੱਲ੍ਹ ਜਦੋਂ ਦੀਦੀ ਆਏ ਸੀ ਅਤੇ ਮਾੜੀ ਜਿਹੀ ਅਸੀਂ ਵੀਡੀਓ ਬਣਾ ਲਈ ਸੀ, ਉਸ ਤੋਂ ਬਾਅਦ ਅਸੀਂ ਨੇ ਉਸ ਤੋਂ ਬਾਅਦ ਸਾਨੂੰ ਇਹੀ ਪਤਾ ਹੀ ਨਹੀਂ ਲੱਗਾ, ਕਿਉਂਕਿ ਡਾਕਟਰ ਨੇ ਬੁਲਾਉਣ ਤੋਂ ਬਾਅਦ ਅਸੀਂ ਘਰੇ ਆਉਣ ਦੀ ਕੀਤੀ ਬਸ, ਜਦੋਂ ਛੁੱਟੀ ਮਿਲ ਗਈ ਸੀ। ਅਤੇ ਫਿਰ ਜੱਪੂ ਲਿਫਾਫਾ ਕਾਹ ਤੋਂ ਖਰਾਬ ਕਰਤਾ? ਅਤੇ ਜਪਨੂਰ ਵੀ ਉੱਧਰ ਹੀ ਪਈ ਸੀ, ਉਹਦੇ ਕਰਕੇ ਉਹਨੂੰ ਵੀ ਬੁਖਾਰ ਆ ਗਿਆ ਅਤੇ ਮੇਰਾ ਵੀ ਧਿਆਨ ਜਪਨੂਰ 'ਚ ਸੀ। ਅਤੇ ਜਦੋਂ ਘਰੇ ਆਈ ਆ ਜਪਨੂਰ ਅਤੇ ਪਾਪਾ ਨੂੰ ਹੱਗ ਕਰਕੇ ਮਿਲੀ ਪੂਰਾ ਜੱਫੀ ਪਾ ਕੇ। ਮੈਂ ਦਿੰਦੀ ਹਾਂ ਪੁੱਤ। ਜਪਨੂਰ ਨੇ ਨਾ ਮੈਨੂੰ ਨਹੀਂ ਵੇਖਿਆ ਕਿ ਮੰਮਾ ਆਏ ਆ, ਉਹਨੂੰ ਬਸ ਇਹ ਸੀ ਪਾਪਾ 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 ਨੂੰ ਐਵੇਂ ਹੀ ਗਲੇ ਲੱਗ ਕੇ ਮਿਲੀ, ਬਸ ਰੋਈ ਨਹੀਂ ਇੱਕ ਕਿ ਜਿਵੇਂ ਆਪਾਂ ਵੇਖ ਕੇ ਕਿਸੇ ਬੰਦੇ ਨੂੰ ਆਪਾਂ ਥੋੜ੍ਹਾ ਜਿਹਾ ਉਦਾਸ ਜਿਹਾ ਹੋ ਜਾਂਦੇ ਅਤੇ ਰੋਣਾ ਨਿਕਲ ਜਾਂਦਾ ਨਾ, ਮਾਂ ਪਿਓ ਨਾ ਨਜ਼ਰ ਆਉਣ ਤਾਂ ਕੀ ਤੁਹਾਨੂੰ ਪਤਾ ਹੀ ਕੀ ਹੁੰਦਾ। ਬੱਚੇ ਨੂੰ ਵੀ ਇਸ ਚੀਜ਼ ਦਾ ਅਹਿਸਾਸ ਹੋਇਆ ਜਪਨੂਰ ਨੂੰ। ਅਤੇ ਜਪਨੂਰ ਗਲੇ ਲੱਗੀ ਪਾਪਾ ਦੇ, ਹੱਥ ਫੇਰੇ, ਠੀਕ ਹੋ ਪਾਪਾ ਤੁਸੀਂ, ਐਵੇਂ ਹੈ ਨਾ ਜੱਪੂ? ਜੱਪੂ ਨੂੰ ਪਤਾ ਹੈ ਮੇਰੀਆਂ ਗੱਲਾਂ ਕਰ ਰਹੇ ਨੇ, ਇਹ ਸਾਰੀ ਗੱਲ ਤੇਰੀ ਹੀ ਹੋ ਰਹੀ ਹੈ ਨਾ ਜੱਪੂ। ਖਾ ਲਓ ਇਹ ਰਸ ਖਾ ਲਓ। ਕੀ ਅਰਸ਼ ਖਾ ਗਈ?
ਪਾਪਾ ਦੇ ਕੀ ਪਾਪਾ ਦੇ ਕੀ ਕੀਤਾ ਸੀ ਡਾਕਟਰ ਨੇ?
ਪਾਪਾ ਨੂੰ ਕੀ ਕੀਤਾ ਸੀ ਡਾਕਟਰ ਨੇ? ਪਾਪਾ ਨੂੰ ਡਾਕਟਰ ਨੇ ਕੀ ਕੀਤਾ ਸੀ?
ਟੀਕਾ।
ਟੀਕਾ ਲਾਇਆ ਸੀ?
ਹਾਂ।
ਕਿੱਥੇ?
ਇੱਥੇ
ਆਈ ਬਾਂਹ ਤੇ ਲਾਇਆ ਸੀ, ਅਜੇ ਵੀ ਪਤਾ ਬਾਂਹ ਤੇ ਲਾਇਆ ਸੀ।
ਇੱਥੇ ਲਾਇਆ।
ਹਾਂ, ਇੱਥੇ ਇੰਜੈਕਸ਼ਨ ਸੂਈਆਂ ਲੱਗੀਆਂ ਸੀ ਇੱਥੇ ਬਾਂਹ ਤੇ।
ਦੋ ਲਾਇਆ।
ਹਾਂ, ਦੋ ਲੱਗੀਆਂ ਸੀ।
ਦੋ ਲਾਇਆ।
ਹਾਂ, ਜੱਪੂ ਨੇ ਜੱਪੂ ਨੇ ਦੇਖਿਆ ਸੀ ਨਾ,
ਆਖਣੀ ਇੱਥੇ ਲਾਇਆ ਬਾਹਰ।
ਬਾਂਹ ਤੇ ਲਾਇਆ ਸੀ।
ਇੱਥੇ ਲਾਇਆ।
ਹਾਂ, ਫਿਰ ਦਰਦ ਹੋਈ ਸੀ ਨਾ ਪਾਪਾ ਨੂੰ, ਉਹੀ ਹੋਈ ਸੀ।
ਮੈਂ ਲਾਇਆ।
ਤੁਸੀਂ ਲਾਇਆ ਸੀ?
ਹਾਂ।
ਤੁਸੀਂ ਡਾਕਟਰ ਹੋ?
ਹਾਂ।
ਕਿ ਸਾਰੇ ਅਰਦਾਸ ਕਰਿਓ ਪਾਪਾ ਮੇਰੇ ਠੀਕ ਹੋ ਜਾਣ। ਜੱਪੂ, ਬਾਬਾ ਬਾਬਾ ਜੀ ਨੂੰ ਕਿਵੇਂ ਕਹੇਗਾ?
ਮੈਂ ਸਭ ਬਣਾਉਣਾ ਮੈਂ।
ਸਾਬਣ ਨਹੀਂ ਹੈ ਪੁੱਤ। ਜਾਂ ਬਾਬਾ ਜੀ ਨੂੰ ਅਰਦਾਸ ਕਰੋ ਕਿ ਬਾਬਾ ਜੀ ਮੈਂ ਪਾਪਾ ਨੂੰ ਸਹੀ ਠੀਕ ਕਰ ਦੋ। ਬੋਲੋ। ਸਵੇਰੇ ਬੋਲਿਆ ਸੀ ਨਾ ਜਪਨੂਰ ਨੇ?
ਹਾਂ।
ਬੋਲਿਆ ਸੀ ਨਾ? ਇੱਕ ਵਾਰੀ ਹੋਰ ਬੋਲ ਦੇ, ਇੱਕ ਵਾਰੀ ਹੋਰ ਬੋਲ ਦੋ ਕਿ ਬਾਬਾ ਜੀ ਪਾਪਾ ਨੂੰ ਠੀਕ ਕਰ ਦੋ।
ਇੰਨੀ ਲਾਇਆ।
ਬੋਲ ਦੋ।
ਮੰਨਿਆ।
ਹੈਂ? ਭਾਂਡੇ ਮਾਂਜਣੀ ਆ।
ਸਭ ਬਣਾਉਣਾ।
ਸਾਬਣ ਨਹੀਂ ਆ, ਰਸ ਆ ਪੁੱਤ, ਖਾਣ ਵਾਲੀ ਚੀਜ਼ ਹੀ ਉਹ, ਐਵੇਂ ਨਹੀਂ ਕਰੀਦਾ ਹੁੰਦਾ। ਨੋ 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 ਨੋ।